ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਚਲੋ ਜੀ, ਹੁਣ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ ਤੁਹਾਨੂੰ। ਅੱਜ ਵਾਲੇ ਸੂਟ ਬਹੁਤ ਘੱਟ ਰੇਟ 'ਚ ਹੋਣਗੇ। ਫਸਟ ਆਪਣਾ ਕਾਟਨ ਦਾ ਸੂਟ ਹੋਏਗਾ, ਬਹੁਤ ਸੋਹਣਾ ਕਾਟਨ ਦਾ ਸਿੰਗਲ ਸੂਟ ਤੁਹਾਨੂੰ ਇਹ 450 ਦਾ ਮਿਲੂਗਾ। ਅਗਰ ਤੁਸੀਂ ਇਹ ਪੰਜ ਸੂਟ ਬਾਏ ਕਰਦੇ ਆ ਤਾਂ ਤੁਹਾਨੂੰ 1499 ਵਿੱਚ ਮਿਲਣਗੇ। ਠੀਕ ਹੈ ਜੀ, ਦੇਖ ਲਓ, ਸਪੈਸ਼ਲ ਆਫਰ ਆ। ਸਿੰਗਲ ਸੂਟ ਬਾਏ ਕਰੋਗੇ 450 ਦਾ, ਅਗਰ ਪੰਜ ਸੂਟ ਬਾਏ ਕਰੋਗੇ 1450, 1499 ਦੇ। ਨੈਕਸਟ ਇਹਨਾਂ ਦਾ ਪ੍ਰਾਈਸ ਡਿਫਰੈਂਟ ਰਹੇਗਾ ਜੀ। ਠੀਕ ਹੈ ਜੀ, ਇਹ ਵੀ ਕਾਟਨ ਦੇ ਹੋਣਗੇ, ਬਹੁਤ ਸੋਹਣੇ ਚਿਕਨ ਦੇ ਆ ਗਏ। ਨੈਕਸਟ ਆ ਬਹੁਤ ਸੋਹਣੇ ਮਸਲੀਨ ਕਾਟਨ ਦੇ, ਮਸ਼ੀਨ ਵਰਕ ਦਾ ਕੰਮ ਕੀਤਾ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਵਰਕ ਪਸੰਦ ਆਉਂਦਾ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਹੈ, ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਬਹੁਤ ਸੋਹਣੇ ਫਰਸ਼ੀ ਸਲਵਾਰ ਸਟਾਈਲ ਆ ਗਏ ਜੀ। ਨੈਕਸਟ ਆ ਕਾਟਨ ਦੇ ਸੂਟ ਹੋਣਗੇ ਜੀ, 750 ਪ੍ਰਾਈਸ ਰਹੇਗਾ, ਸ਼ਿਪਿੰਗ ਜਿਹੜੀ ਹੈ ਫ੍ਰੀ ਰਹੇਗੀ। ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਆਪਣੇ, ਤੁਹਾਨੂੰ ਕੋਈ ਵੀ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੋਏਗੀ। ਨੈਕਸਟ ਆ ਵਾਲੇ ਕਾਟਨ ਦੇ ਬਹੁਤ ਸੋਹਣੇ। ਨੈਕਸਟ ਆ ਵਾਲੇ ਕਾਟਨ ਦੇ ਆ ਗਏ ਜੀ, 5 ਮੀਟਰ ਸੂਟ ਰਹੇਗਾ, 790 ਦੇ ਦੋ ਸੂਟ ਹੋਣਗੇ। ਠੀਕ ਹੈ ਜੀ, ਸ਼ਿਪਿੰਗ ਜਿਹੜੀ ਹੈ ਫ੍ਰੀ ਰਹੇਗੀ, ਸ਼ਿਪਿੰਗ ਦੇ ਕੋਈ ਵੀ ਐਕਸਟਰਾ ਚਾਰਜਿਸ ਪੇ ਕਰਨ ਦੀ ਨੀਡ ਤੁਹਾਨੂੰ ਨਹੀਂ ਰਹੇਗੀ। ਚੈੱਕ ਕਰੀ ਚੱਲੋ, ਕਲਰ ਕਲੈਕਸ਼ਨ ਇਹਦੇ ਵਿੱਚ ਬਹੁਤ ਆ, ਘੱਟੋ ਘੱਟ 25 ਤੋਂ 30 ਰੰਗ ਅਵੇਲੇਬਲ ਹੈ ਜੀ। ਤੁਸੀਂ ਚੈੱਕ ਕਰੀ ਚੱਲੋ, ਤੁਹਾਨੂੰ ਜਿਹੜਾ ਵੀ ਰੰਗ ਪਸੰਦ ਆ, ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਦੋ ਕਲਰ ਜਿਹੜੇ ਆ ਸਿਲੈਕਟ ਕਰ ਸਕਦੇ ਹੋ ਜੀ। ਕਾਫੀ ਕਲਰ ਕਲੈਕਸ਼ਨ ਹੈਗੀ ਹੈ ਇਹਦੇ ਵਿੱਚ। ਠੀਕ ਹੈ ਜੀ, 790 ਦੇ ਦੋ ਸੂਟ ਮਿਲਣਗੇ, ਇਹ ਵੀ ਸਪੈਸ਼ਲ ਆਫਰ ਤੇ ਭੈਣਾਂ ਦੇ ਲਈ ਲਾਈ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰਵਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਜਿਹੜੀਆਂ ਭੈਣਾਂ ਕਾਟਨ ਦੀ ਕਲੈਕਸ਼ਨ ਬਾਏ ਕਰਨਾ ਚਾਹੁੰਦੀਆਂ ਆ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸਿਲੈਕਟ ਕਰ ਸਕਦੇ ਹੋ। ਬਾਕੀ ਜੀ ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਚੈੱਕ ਕਰੀ ਚੱਲੋ, 790 ਵਾਲੇ ਇਹ ਸੂਟ ਹੈ ਜੀ, 790 ਦੇ ਦੋ ਸੂਟ ਹੋਣਗੇ ਇਹ। ਕਾਫੀ ਕਲਰ ਕਲੈਕਸ਼ਨ ਆ, ਘੱਟੋ ਘੱਟ 25 ਤੋਂ 30 ਰੰਗ ਅਵੇਲੇਬਲ ਆ। ਨੈਕਸਟ ਆ ਕਾਟਨ ਦੇ ਸੂਟ ਆ ਗਏ, ਬਹੁਤ ਸੋਹਣੇ ਜੈਪੁਰੀ ਸਟਾਈਲ ਸੂਟ ਹੈ ਜੀ, ਨਾਲ ਬਾਟਮ, ਨਾਲ ਦੁਪੱਟਾ ਖੁੱਲ੍ਹਾ ਡੁੱਲਾ ਰਹੇਗਾ ਜੀ। ਚੈੱਕ ਕਰੋ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਜਿਹੜੇ ਆ ਕਾਟਨ ਦੇ ਸੂਟ ਆ ਜੀ, ਜਿਨ੍ਹਾਂ ਤੇ ਲੈਸ਼ ਵਗੈਰਾ ਲੱਗੀ ਹੋਏਗੀ, ਦੁਪੱਟਾ ਬਹੁਤ ਸੋਹਣਾ ਬਣਿਆ ਹੋਏਗਾ, ਪੈਚ ਵਰਕ ਦਾ ਕੰਮ ਕੀਤਾ ਹੋਏਗਾ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਸੂਟ ਆ ਗਏ। ਨੈਕਸਟ ਆ ਵਾਲੇ ਜੀ, ਬਹੁਤ ਸੋਹਣੀ ਕੱਟ ਜਿਹੜੀ ਸਲਵਾਰ ਦੀ ਰਹੇਗੀ। ਠੀਕ ਹੈ ਜੀ, ਪ੍ਰਿੰਟ ਸ਼ਰਟ ਰਹੇਗੀ, ਨਾਲ ਬਾਟਮ ਜਿਹੜੀ ਆਫ ਵਾਈਟ ਰਹੇਗੀ ਸਭ ਦੇ ਨਾਲ। ਇਹ ਤੁਸੀਂ ਜਿਹੜੀ ਹੁਣ ਫਰਸ਼ੀ ਸਲਵਾਰ ਅੱਜ ਕੱਲ੍ਹ ਚੱਲੀ ਹੈ, ਤੁਸੀਂ ਉਹ ਵੀ ਸਟਿਚ ਕਰਵਾ ਸਕਦੇ ਹੋ ਇਹਦੀ। ਠੀਕ ਹੈ ਜੀ, ਫਰਸ਼ੀ ਸਲਵਾਰ ਰੈਡੀ ਕਰਵਾਉਣੀ ਉਹ ਵੀ ਕਰਾ ਸਕਦੇ ਹੋ, ਪੈਂਟ ਪਲਾਜੋ ਕਰਵਾਉਣਾ ਉਹ ਵੀ ਕਰਾ ਸਕਦੇ ਹੋ, ਬਾਕੀ ਸਟ੍ਰੇਟ ਬਾਟਮ ਬਣਵਾਉਣੀ ਤੁਸੀਂ ਉਹ ਵੀ ਬਣਵਾ ਸਕਦੇ ਹੋ ਜੀ।
ਕਾਫੀ ਕਲਰ ਕਲੈਕਸ਼ਨ ਹੈ, ਤੁਸੀਂ ਚੈੱਕ ਕਰੀ ਚੱਲੋ ਜੀ। ਨੈਕਸਟ ਆ ਵਾਲੇ ਆ ਗਏ ਜੀ ਘੇਰਾ ਵਰਕ ਵਾਲੇ, ਬਹੁਤ ਸੋਹਣੇ ਸੋਹਣੇ ਸੂਟ ਹੈ, ਇਹਦੇ ਵਿੱਚ ਵੀ ਚਾਰ ਰੰਗ ਅਵੇਲੇਬਲ ਆ। ਨੈਕਸਟ ਆ ਕਾਟਨ ਦੇ ਆ ਗਏ ਜੀ, ਜਿਹਨਾਂ ਨਾਲ ਬਹੁਤ ਸੋਹਣੀ ਚਿਕਨ ਦੀ ਬਾਟਮ ਰਹੇਗੀ। ਨੈਕਸਟ ਆ ਚੈੱਕ ਕਰੋ, ਬਹੁਤ ਸੋਹਣੇ ਵਰਕ ਵਾਲੇ ਆ ਗਏ ਜੀ, ਮਸ਼ੀਨ ਵਰਕ। ਬਾਕੀ ਜੀ ਇਹਨਾਂ ਵਿੱਚੋਂ ਜਿਹੜੇ ਵਰਕ ਵਾਲੇ ਆਪਾਂ ਤੁਹਾਨੂੰ ਸੂਟ ਦਿਖਾਏ, ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਵਰਕ ਪਸੰਦ ਆਉਂਦਾ ਹੈ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ, ਔਨ ਆਰਡਰ ਆਪਣੇ ਕੋਲੋਂ ਕਰਵਾ ਸਕਦੇ ਹੋ। ਕਿਸੇ ਵੀ ਫੈਬਰਿਕ ਤੇ ਕਰਵਾਉਣਾ, ਕਿਸੇ ਕਲਰ ਤੇ ਕਰਵਾਉਣਾ। ਬਾਕੀ ਜੀ ਲਾਸਟ ਆ ਵਾਲੇ ਸੂਟ ਆ, ਬਹੁਤ ਸੋਹਣੇ ਵੀ, ਆਲ ਓਵਰ 5 ਮੀਟਰ ਰਹੇਗਾ, ਨਾਲ ਦੁਪੱਟਾ ਰਹੇਗਾ, ਠੀਕ ਹੈ ਜੀ। ਬਾਕੀ ਜੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗੀ। ਧੰਨਵਾਦ ਜੀ।